ਮੈਂ ਇਹ ਗਾਣਾ ਗਾਉਣ ਤੋਂ ਹੁਣ ਥੋੜਾ ਜਿਹਾ ਟਲਦਾ ਇਹ ਮੇਰਾ ਦਿਲ ਨਹੀਂ ਕਰਦਾ ਗਾਣਾ ਗਾਉਣ ਨੂੰ ਇੱਕ ਤਾੜੀ ਮੇਰੀ ਮਾਂ ਲਈ ਵਜਾ ਦਿਓ ਉਹ ਉਹ ਦੇਖਦੀ ਐ ਆ ਜਿਹੜਾ ਅੱਜ ਦਿਨਾਂ ਨਾ ਇਹ ਥੋੜਾ ਪਿਆਰ ਗਵਾਉਂਦਾ ਹੈ ਬਾਕੀ ਅੰਦਰੋਂ ਏਡੀ ਕੋਈ ਹੈ ਨਹੀਂ ਰਹੀ ਨਹੀਂ ਕੋਈ ਚੀਜ਼ ਜਰੇ-ਜਰੇ ਮੈਨੂੰ ਫੋਨ ਆਉਣਾ ਪਹਿਲਾ ਸਭ ਤੋਂ ਪਹਿਲੀ ਵਿਸ਼ ਮੇਰੀ ਮਾਂ ਦੀ ਹੁੰਦੀ ਸੀ ਮੁਬਾਰਕਾਂ ਮੇਰੇ ਪੁੱਤ ਨੂੰ ਆਏ ਹੋ ਅੱਜ ਮੈਂ ਸੁਹੇਰ ਦਾ ਫੋਨ ਹੀ ਡਿੱਕੀ ਜਾਣਾ ਜਿਨ੍ਹਾਂ ਦੇ ਕੋਲ ਹੈਗੇ ਨੇ ਨਾ ਉਹ ਸੰਭਾਲ ਲੋ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਦੌਲਤਾਂ ਮਿਲ ਜਾਂਦੀਆਂ ਸ਼ੌਕਾਂ ਮਿਲ ਜਾਂਦੀਆਂ ਮਾਪੇ ਨਹੀਂ ਮਿਲਦੇ ਖਾਸ ਤੌਰ ਤੇ ਮਾਂ ਤਾਂ ਜਮੇ ਨਹੀਂ ਮਿਲਦੀ ਕਿਹੜੇ-ਕਿਹੜੇ ਸੇਵਾ ਕਰਦੇ ਆ ਆਪਣੇ ਮਾਪਿਆਂ ਦੀ ਮੇਰਾ ਵੀਰ ਮੇਰੇ ਭਰਾ ਇਥੋਂ ਮੇਰੀਆਂ ਗੱਲਾਂ ਸ਼ਾਇਦ ਤੁਹਾਨੂੰ ਚੰਗੀਆਂ ਲੱਗ ਸਕਦੀਆਂ ਮਾੜੀਆਂ ਲੱਗ ਸਕਦੀਆਂ ਓਏ ਜਵਾਨਾ ਸੁਣਣ ਵਾਲੀ ਗੱਲ ਦੁਨੀਆ ਦੀਆਂ ਸਾਰੀਆਂ ਦੌਲਤਾਂ ਦੁਨੀਆ ਦੇ ਸਾਰੇ ਰਿਸ਼ਤੇ ਇੱਕ ਪਾਸੇ ਜਿਹੜਾ ਮਾਂ-ਬਾਪ ਦਾ ਰਿਸ਼ਤਾ ਨਾ ਉਹ ਤੋਂ ਉੱਪਰ ਕੋਈ ਚੀਜ਼ ਹੋ ਨਹੀਂ ਸਕਦੀ ਇੱਕ ਗੱਲ ਮੇਰੀ ਯਾਦ ਰੱਖਿਓ ਲੜ ਬਨ ਲਿਓ ਜਿਨੇ ਆਪਣੇ ਮਾਪੇ ਰਾਜ਼ੀ ਕਰ ਲੈਣਾ ਜਿੱਥੇ-ਜਿੱਥੇ ਵੀ ਜਾਣਿਓ ਸਜਦਾ ਸਲਾਮ ਕਰਦਾਂ ਜਿਨ੍ਹਾਂ-ਜਿਨ੍ਹਾਂ ਦਰਬਾਰਾਂ ਤੇ ਜਾਣਿਓ ਗੁਰੂ ਘਰਾਂ 'ਚ ਜਾਣਿਓ ਉਥੇ ਮੱਥੇ ਥੋੜੇ ਉਦੋਂ ਪਰਵਾਨ ਹੋਣੇ ਨੇ ਜੇ ਘਰ ਬੈਠੇ ਮਾਪੇ ਖੁਸ਼ ਨੀ ਇਹ ਮੈਸੇਜ ਆਪਣੇ ਨਾਲ ਦੇ ਤੱਕ ਵੀ ਪਹੁੰਚਾਇਆ ਕਰੋ ਕਈ ਵਾਰੀ ਯਾਰ ਦੋਸਤ ਹੁੰਨੇ ਆ ਇੱਕ ਮਦਦ ਕਰਦਾ ਦੂਜਾ ਕਹਿੰਦਾ ਛੱਡ ਯਾਰ ਤੇਰੇ ਘਰ ਦੇ ਤਾਂ ਹੀ ਬੋਲਦੇ ਨੇ ਸਪੈਸ਼ਲੀ ਜਿਹੜੀ ਆ ਨਵੀਂ ਪਨੀਰੀ ਬੈਠੀ ਆ ਸਾਡੀ ਹਸਨ ਵਾਲੀ ਗੱਲ ਨਹੀਂ ਪੁੱਤ ਮੇਰੇ ਜਿੱਦਣ ਤੇਰੇ ਹੋਏ ਨਾ ਫਿਰ ਦੰਦ ਤੇਰੇ ਚੰਗੇ ਕਢਾਉਣੇ ਇਹ ਜਿਹੜੀ ਇੱਕ ਦੂਜੇ ਨੂੰ ਪੰਪ ਦੇਣਾ ਨਾ ਵੀ ਕੋਈ ਗੱਲ ਨਹੀਂ ਨਸ਼ੇ ਹੀ ਨੇ ਕਰ ਲਓ ਲੈ ਲੜਾਈ ਐ ਕਰ ਲਓ ਪਰ ਪਿੱਛੇ ਦੇਖਿਆ ਕਰੋ ਕਿ ਮੇਰੇ ਬਾਪ ਨੇ ਕਿਵੇਂ ਮਿਹਨਤਾਂ ਕਰ ਕਰਕੇ ਦਿਹਾੜੀਆਂ ਜੋਤੇ ਕਰ ਕਰਕੇ ਮੈਨੂੰ ਪਾਲਿਆ ਉਹ ਘਰ ਬੈਠੀ ਮਾਂ ਅਜੇ ਸਵੇਰ ਦੇ ਆਟੇ ਨਾਲ ਹੱਥ ਲਿਬੜੀ ਤੇ ਸ਼ਾਮ ਤੱਕ ਉਹ ਧੁੱਤੇ ਨਹੀਂ ਹੁੰਦੇ ਜਦ ਤੱਕ ਪੁੱਤ ਦਾ ਕੋਈ ਲੰਮਾ ਆ ਜਾਂਦਾ ਧੀ ਦਾ ਕੋਈ ਲੰਮਾ ਆ ਜਾਂਦਾ ਹੋਰ ਜਿਹੜੀ ਮਰਜ਼ੀ ਗਲਤੀ ਕਰ ਲਿਓ ਮੈਨੂੰ ਇਹ ਲੱਗਦਾ ਕਿ ਰੱਬ ਸ਼ਾਇਦ ਉਹ ਮaaf ਕਰ ਦੂਗਾ ਉਸ ਗੁਨਾਹ ਤੋਂ ਤੁਹਾਨੂੰ ਕੱਢ ਵੀ ਲਿਆਊਗਾ ਪਰ ਕਦੇ ਭੁੱਲ ਕੇ ਆਪਣੇ ਮਾਪੇ ਦਾ ਦਿਲ ਨਾ ਦੁਖਾਇਆ ਭੁੱਲ ਕੇ ਦਿਲ ਨਾ ਦੁਖਾਇਆ ਇਹ ਅੱਜ ਮੇਰੇ ਨਾਲ ਪ੍ਰੋਮਿਸ ਕਰਕੇ ਜਾਓ ਜਿਹੜੇ ਮੇਰੇ ਹਮ ਉਮਰ ਭਰਾ ਨੇ ਹੱਥ ਉੱਪਰ ਕਰਕੇ ਪ੍ਰੋਮਿਸ ਕਰਕੇ ਜਾਓ ਵੀ ਕਦੇ ਦਿਲ ਨਹੀਂ ਦਿਖਾਵਾਂਗੇ ਆਪਣੇ ਮਾਪਿਆਂ ਨੂੰ ਤੇ ਮੇਰੀਆਂ ਭੈਣਾਂ ਤਾੜੀ ਖੁੱਲ ਕੇ ਵਜਾ ਦਿਓ ਆਪਣੇ ਮਾਪਿਆਂ ਨੂੰ ਇਹ ਜ਼ਿੰਦਗੀ ਚ ਜ਼ਿੰਦਗੀ ਦੇ ਫਿਰ ਨਜ਼ਾਰੇ ਦੇਖਿਓ ਲੋਕ ਤੁਹਾਨੂੰ ਸਜਦੇ ਕਰਨਗੇ ਲੋਕ ਤੁਹਾਨੂੰ ਸਲਾਮਾਂ ਕਰਨਗੇ ਕੀ ਯਾਰ ਇਹਨੇ ਆਪਣੇ ਮਾਪੇ ਦੀ ਕਦਰ ਬਹੁਤ ਕੀਤੀ ਹੈ ਇਹਨੇ ਆਪਣੇ ਮਾਪੇ ਦੀ ਸੇਵਾ ਬਹੁਤ ਕੀਤੀ ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ ਹੁਣ ਮੇਰੀ ਜ਼ਿੰਦਗੀ ਤੇ ਮੋੜਨਾ ਏ ਮੈਂ ਹਾਂ ਅਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ ਇਹ ਗਾਣਾ ਕਿਹਨੂੰ ਕਿਹਨੂੰ ਆਉਂਦਾ ਨਾਲ ਗਾਉਂਗੇ ਕਲਾ ਨੇ ਕੋਈ ਰੀਸ ਨਹੀਂ ਠੰਡੀ ਤੁਸੀਂ ਦੋਨੋਂ ਥੋੜਾ ਜਿਹਾ ਘਟਾ ਲਓ ਇਹਨਾਂ ਦਾ ਲੈਵਲ ਦੋਨਾਂ ਦਾ ਘਟਾ ਦੇ ਕੀਬੋਰਡ ਤੇ ਹਰਮੋਨੀਅਮ ਦਾ ਕੋਈ ਰੀਸ ਨਹੀਂ ਠੰਡੀ ਖੈਰ ਮੰਗੇ ਹਰ ਰੱਬ ਵੀ ਪੂਰੀ ਕਮੀ ਕਦੇ ਵੀ ਮਾ ਦੀ ਜਾਨੀ ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ ਰੱਬ ਦਾ ਵੀ ਦਿਲ ਕਦੇ ਤੋੜਨਾ ਨਹੀਂ ਮੈਂ ਹਾਂ ਅਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਜੋ ਵਕਤ ਤੋਂ ਪਹਿਲਾਂ ਮਾਰੇ ਆ ਮੈਂ ਸੁਣਿਆ ਬਣਦੇ ਤਾਰੇ ਆ ਕਿੱਥੋਂ ਲੱਭਾਂ ਤੈਨੂੰ ਨਹੀਂ ਇਹ ਤਾਰੇ ਕਿੰਨੇ ਸਾਰੇ ਆ ਤੇਰੇ ਆ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ ਛਾਲ ਤੇਰਾ ਮੇਰੇ ਉਤੇ ਓੜਨਾਈ ਮੈਂ ਹਾਂ ਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਓੜਨਾ ਤਾੜੀਆਂ ਖੁੱਲ ਕੇ ਵਜਾ ਦਿਓ ਆਪਣੇ ਮਾਪਿਆਂ ਲਈ ਇੱਥੇ ਤੱਕ ਭਰ ਜਾਣੇ ਆ ਜਦੋਂ ਮਾਂ ਦਾ ਜ਼ਿਕਰ ਹੁੰਦਾ ਮਾਪੇ ਖੁਸ਼ ਰੱਖਿਆ ਕਰੋ ਯਾਰ ਦੁਨੀਆ ਖੁਸ਼ ਆਪਣੇ ਆਪ ਹੀ ਹੋ ਜਾਣੀ ਕੋਈ ਚੱਕਰ ਹੀ ਨਹੀਂ ਸਾਡੇ ਵਰਗੇ ਕਿੰਨੇ ਆਉਣੇ ਆ ਕਿੰਨੇ ਚਲੇ ਜਾਣੇ ਨੇ ਪਰ ਇੱਕ ਗੱਲ ਯਾਦ ਰੱਖੋ ਜਿਨੇ ਜਨਮ ਦਿੱਤਾ ਉਹ ਨਹੀਂ ਆਉਣੀ ਮੁੜ ਕੇ ਖੁੱਲ ਕੇ ਤਾੜੀ ਵਜਾ ਦਿਓ ਮਾਂ ਲਈ ਖੁੱਲ ਕੇ